ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੁਰਾਹਾ ਦੇ ਵਿੱਚੋਂ ਲੰਘਦੀ ਸਰਹੰਦ ਨਹਿਰ ਦੇ ਵਿੱਚ ਕਾਰ ਡਿੱਗੀ ਹੈ। ਰਾਤ ਦੇ ਸਮੇਂ ਘਟਨਾ ਵਾਪਰੀ ਹੈ। ਕਿਹਾ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਪੂਰਾ ਪਰਿਵਾਰ ਬੈਠਿਆ ਸੀ ਜਦੋਂ ਕਾਰ ਨਹਿਰ ਦੇ ਵਿੱਚ ਡਿੱਗੀ। ਫਿਲਹਾਲ ਅੱਜ ਸਵੇਰੇ ਗੋਤਾਖੋਰਾਂ ਦੇ ਵੱਲੋਂ ਜਿੱਥੇ ਕਾਰ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਿਆ ਗਿਆ, ਉੱਥੇ ਹੀ ਇੱਕ ਬੰਦੇ ਦੀ ਦੇਹ ਵੀ ਮਿਲੀ ਹੈ, ਜਦੋਂ ਕਿ ਬਾਕੀ ਪਰਿਵਾਰਕ ਮੈਂਬਰਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਮੌਕੇ ਤੇ ਪੁਲਿਸ ਵੀ ਪਹੁੰਚ ਚੁੱਕੀ ਹੈ। ਤਾਂ ਕਿਹਾ ਜਾ ਰਿਹਾ ਕਿ ਓਵਰਟੇਕ ਕਰਦੇ ਸਮੇਂ ਕਾਰ ਨਹਿਰ ਦੇ ਵਿੱਚ ਡਿੱਗੀ ਹੈ। ਤਾਂ ਪੁਲਿਸ ਦੇ ਵੱਲੋਂ ਇਹ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਜਿਹੜਾ ਕਾਰ ਦੇ ਵਿੱਚ ਸਵਾਰ ਪਰਿਵਾਰ ਸੀ, ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਦੇ ਬਾਕੀ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਕੱਲ੍ਹ ਰਾਤ ਮੈਂ ਨਿਊਜ਼ ਚੈਨਲ 'ਤੇ ਦੇਖਿਆ ਸੀਗਾ ਕਿ ਕਾਰ ਡਿੱਗੀ ਹੈ। ਫਿਰ ਇਹ ਥੋੜ੍ਹੀ ਦੇਰ ਤੋਂ ਬਾਅਦ ਇਹਨਾਂ ਦੇ ਪਿੰਡ ਦੇ ਮੁੰਡੇ ਨੇ ਫੋਨ ਵੀ ਕੀਤਾ ਹੈ, ਇੱਥੋਂ ਲੋਕਲ ਮੁੰਡੇ ਨੇ। ਅਤੇ ਰਾਤ ਨੂੰ ਲਗਭਗ 2 ਵਜੇ ਘਰ ਤੋਂ ਨਿਕਲੇ ਸੀਗੇ ਅਸੀਂ ਅਤੇ 4, 4:30 ਵਜੇ ਪੁੱਜੇ ਇੱਥੇ। ਫਿਰ ਪੁਲਿਸ ਨੂੰ ਫੋਨ ਕੀਤਾ ਅਤੇ ਉਹ ਕਹਿੰਦੇ ਸਵੇਰ ਨੂੰ 6 ਵਜੇ ਸ਼ੁਰੂ ਕਰਾਂਗੇ ਕੰਮ, ਅਤੇ ਲਗਭਗ 6:30 ਜਾਂ 7 ਵਜੇ ਕੰਮ ਸ਼ੁਰੂ ਕੀਤਾ ਹੈ। ਡੇਢ ਦੋ ਘੰਟੇ ਸਰਚ ਕਰਨ ਤੋਂ ਬਾਅਦ ਗੱਡੀ ਮਿਲੀ ਹੈ ਅਤੇ ਉਸ ਤੋਂ ਬਾਅਦ ਇੱਕ ਦੋ ਡੈੱਡ ਬੋਡੀ ਨੂੰ ਰਿਕਵਰ ਕੀਤਾ ਵਿੱਚੋਂ। ਸ਼ਾਇਦ ਉਸ ਵਿੱਚ ਇੱਕ ਦੋ ਡੈੱਡ ਬੋਡੀਆਂ ਹੋਰ ਵੀ ਸੀਗੀਆਂ, ਕਿਉਂਕਿ ਪਿੱਛੇ ਵਾਲਾ ਸ਼ੀਸ਼ਾ ਟੁੱਟਿਆ ਹੋਇਆ ਸੀਗਾ ਅਤੇ ਇੱਕ ਸਾਈਡ ਵਾਲਾ ਸ਼ੀਸ਼ਾ ਵੀ ਟੁੱਟਿਆ ਹੋਇਆ ਸੀਗਾ।
ਜਿਸ ਤਰ੍ਹਾਂ ਤੁਸੀਂ ਰੈਸਕਿਊ ਚਲਾਇਆ, ਤੁਸੀਂ ਤਸਵੀਰਾਂ ਜਿਹੜੀਆਂ ਅੰਦਰ ਜਾ ਕੇ ਦੇਖੇ, ਕਿਹੋ ਜਿਹੇ ਹਾਲਾਤ ਸੀਗੇ ਉੱਥੇ ਅੰਦਰ ਜਦ ਤੁਸੀਂ ਗੱਡੀ ਬਾਹਰ ਕੱਢੀ ਆ?
ਥੱਲੇ ਜਿਹੜਾ ਪਾਣੀ ਆ ਕਾਫੀ ਗੰਧਲਾ ਹੈ, ਮਤਲਬ ਦਿਖਾਈ ਕੁਛ ਨਹੀਂ ਦਿੰਦਾ ਹੈਗਾ, ਸਿਰਫ ਕਿਸੇ ਚੀਜ਼ ਨੂੰ ਹੱਥ ਲਗਾ ਕੇ ਹੀ ਮਹਿਸੂਸ ਹੁੰਦਾ ਕਿ ਵਿੱਚ ਕਿਆ ਹੈ।
ਤੇ ਫਿਰ ਜਦੋਂ ਕਾਰ ਬਾਹਰ ਕੱਢੀ ਗਈ ਆ, ਜਿੱਦਾਂ ਸ਼ੀਸ਼ਾ ਟੁੱਟਿਆ ਹੋਇਆ ਸੀ, ਉਸ ਤੋਂ ਅੰਦਾਜ਼ਾ ਲਾ ਸਕਦਾ ਕਿ ਜਦੋਂ ਗੱਡੀ ਡਿੱਗੀ ਆ, ਇਹਨਾਂ ਲੋਕਾਂ ਨੇ ਸ਼ਾਇਦ ਕੋਸ਼ਿਸ਼ ਕੀਤੀ ਹੋਵੇ ਬਾਹਰ ਨਿਕਲਣ ਦੀ?
ਹਾਂਜੀ ਹਾਂ, ਕੋਸ਼ਿਸ਼ ਤਾਂ ਕੀਤੀ ਹੋਣੀ ਹੈ, ਕਿਉਂਕਿ ਜਿਹੜੇ ਬੰਦੇ ਦੀ ਡੈੱਡ ਬੋਡੀ ਮਿਲੀ ਹੈ ਨਾ, ਉਹ ਸ਼ਾਇਦ ਉਹ ਅੱਗੇ ਵਾਲੀ ਸੀਟ ਤੋਂ ਪਿੱਛੇ ਵਾਲੀ ਸੀਟ 'ਤੇ ਚਲਾ ਗਿਆ। ਕਾਫੀ ਤੜਪਣ ਤੋਂ ਬਾਅਦ ਉਹਦੇ ਪ੍ਰਾਣ ਨਿਕਲੇ ਹੋਣੇ ਆ। ਅਤੇ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਹੈਗੇ ਲਗਾਤਾਰ ਨਹਿਰਾਂ ਦੇ ਵਿੱਚ ਹੁੰਦੇ ਰਹਿੰਦੇ ਆ। ਅਤੇ ਪਿਛਲੇ ਕਈ ਸਾਲਾਂ ਤੋਂ ਅਸੀਂ ਗੋਤਾਖੋਰ ਦਾ ਕੰਮ ਕਰ ਰਹੇ ਆ ਅਤੇ ਅਕਸਰ ਇਸ ਤਰ੍ਹਾਂ ਜਿਹੜੇ ਹਾਦਸੇ ਹੈ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਹੁੰਦੇ ਨੇ ਜ਼ਿਆਦਾ ਕਰਕੇ।
ਜਿਸ ਤਰ੍ਹਾਂ ਇਹ ਵੀ ਹੁਣ ਸ਼ੱਕ ਆ ਕਿ ਸ਼ਾਇਦ ਇੱਕ ਦੋ ਜਣਿਆਂ ਦੀਆਂ ਡੈੱਡ ਬੋਡੀਆਂ ਹੋਰ ਹੋ ਸਕਦੀਆਂ ਨੇ, ਤੇ ਉਹਨੂੰ ਭਾਲਣ ਲਈ ਹੁਣ ਕੀ ਕਰ ਰਹੇ ਹੋ?
ਹਾਂ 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 ਅਤੇ ਫਿਲਹਾਲ ਤਾਂ ਕੁਝ ਨਹੀਂ ਕਰ ਰਹੇ। ਅਤੇ ਅੱਗੇ ਦੱਸਿਆ ਜਾ ਰਿਹਾ ਕਿ ਅੱਗੇ ਗੇਟ ਵੀ ਹੈ, ਅਤੇ ਅਗਰ ਇੱਕ ਦੋ ਡੈੱਡ ਬੋਡੀਆਂ ਵਿੱਚੋਂ ਮੰਨ ਲਓ ਇੱਕ ਜਾਂ ਦੋ ਡੈੱਡ ਬੋਡੀਆਂ, ਅਤੇ ਅੱਗੇ ਫੋਲਣ ਤੋਂ ਬਾਅਦ ਉਹ ਡੈੱਡ ਬੋਡੀਆਂ ਅੱਗੇ ਜ਼ਰੂਰ ਮਿਲੂਗੀਆਂ।
ਆ ਰਾਤ ਹੀ ਮਤਲਬ ਕੋਈ ਮਿਸ ਇਹਨਾਂ ਤੋਂ ਓਵਰਟੇਕ ਕਰਦੇ ਆ ਗੱਡੀ ਜਿਹੜੀ ਆ ਸ਼ਹਿਰ ਤੋਂ ਆ ਰਹੀ ਸੀ, ਇੱਧਰ ਨੂੰ ਇਹਨਾਂ ਨੇ ਰੂਟ ਫੜਨਾ ਸੀ ਲੁਧਿਆਣੇ ਵਾਲਾ, ਤੋਂ ਕਿਸੇ ਤਰ੍ਹਾਂ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਕੇ ਜਿਹੜੀ ਆ ਨਹਿਰ ਦੇ ਵਿੱਚ ਗਿਰ ਗਈ ਹੈ।
ਸਰ, ਜਿਵੇਂ ਕਿ ਪਤਾ ਲੱਗ ਰਿਹਾ ਵੀ ਹੁਣ ਕਿੰਨੇ ਬੰਦੇ ਜਿਹੜੇ ਵਿੱਚੋਂ ਗੱਡੀ ਚੋਂ ਨਿਕਲਿਆ ਤੇ ਕੋਈ ਗੱਡੀ ਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਜਾਂ ਹੋਰ ਬੰਦਾ ਜਿਹੜਾ ਸੀਗਾ ਜੀ?
ਹਾਂ, ਉਹਦਾ ਫਰੰਟ ਡਰਾਈਵਰ ਸਾਈਡ ਸੀਟ ਵੀ ਟੁੱਟਿਆ ਹੋਇਆ ਤੇ ਬੈਕ ਸਾਈਡ ਦਾ ਵੀ ਟੁੱਟਿਆ ਹੋਇਆ ਸੀ।
ਤੇ ਕਿੰਨੇ ਕੁ ਵਜੇ ਦਾ ਹਾਦਸਾ ਜੀ?
ਤੇ ਰਾਤ 8:30 ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ। ਉਸ ਤੋਂ ਬਾਅਦ ਹੀ ਅਸੀਂ ਸਾਰੀਆਂ ਟੀਮਾਂ ਔਰ ਪਬਲਿਕ ਦੀ ਸਹਾਇਤਾ ਨਾਲ ਅਸੀਂ ਕੋਸ਼ਿਸ਼ ਕਰ ਰਹੇ ਸੀ।
ਪਤਾ ਲੱਗ ਪਾਇਆ ਕਿੰਨੇ ਕਾਰ ਸਵਾਰ?
ਪ੍ਰੈਸ ਛੱਡ ਕੇ ਯਾਰ ਥੋੜੀ ਰਾਹ ਬਣਾ ਦੋ ਉੱਧਰ।
ਹਾਂਜੀ ਹਾਂਜੀ, ਪਤਾ ਵਿੱਚੋਂ ਬੋਡੀ ਇੱਕ ਮਿਲੀ ਆ ਤੇ ਉਹ ਤੋਂ ਅੱਗੇ ਹੁਣ ਇਹ ਤੋਂ ਅੱਗੇ ਅਸੀਂ ਇਹਨਾਂ ਨਾਲ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਸਾਰੀ ਗੱਲ ਦਾ ਖੁਲਾਸਾ ਹੋ ਸਕੇ।
ਪਿੱਛੇ ਐਂਬੂਲੈਂਸ ਵਾਲੀ ਪਰਲੇ ਪਾਸੇ ਜੀਪ ਕਰੀ ਯਾਰ, ਪਰਲੇ ਪਾਸੇ
ਤੇ ਕਾਰ ਸਵਾਰ ਕਿੱਥੇ ਦੇ ਰਹਿਣ ਵਾਲੇ ਸੀ?
ਸਿੱਧੀ ਕੱਢ ਲਾ।
ਤੇ ਫਿਰੋਜ਼ਪੁਰ ਦਾ ਪਤਾ ਲੱਗਾ ਜੀ ਆਧਾਰ ਕਾਰਡ।
ਸਰ, ਇਹਨਾਂ ਦੇ ਘਰਦਿਆਂ ਨਾਲ ਕੋਈ ਨੰਬਰ ਜਾਂ ਹੋਰ ਅਜੇ ਤੱਕ ਮਿਲਿਆ?
ਬਸ ਹੁਣ ਕਰ ਰਹੇ ਹਾਂ, ਹੁਣ ਤੋਂ ਫ੍ਰੀ ਹੋ ਕੇ ਕਰ ਰਹੇ ਹਾਂ।